ਚਲੋ।
ਹੋ ਗਈ ਸ਼ੁਰੂ। ਬਾਈ ਆ ਗੱਲ ਏਦਾਂ ਕਿ ਆਹ ਬਾਈ ਦੀ ਸਹੇਲੀ ਹੈਗੀ Canada, ਤੇ ਉਹ ਚਾ ਕੇ ਉੱਥੇ ਬਾਈ ਕੋਲੋਂ ਫੀਸਾਂ ਵੀ ਮੰਗੀਆਂ ਤੇ ਬਾਈ ਨੇ ਬਾਅਦ ਚੋਂ ਫੀਸਾਂ ਵੀ ਭੇਜੀਆਂ, ਬਟ ਫੀਸਾਂ ਲੈਣ ਤੋਂ ਬਾਅਦ ਚੋਂ ਉਹ ਰਕਾਨ ਮੁੱਕਰ ਗਈ,
ਗੱਲ ਕਰਨ ਹਟ ਗਈ, ਬਲੌਕ ਕਰ ਗਈ,
ਕਿਹੜੀ ਕਿਹੜੇ ਬਾਈ ਦੀ ਆ?
ਬਲੌਕ ਕਰ ਗਈ ਉਹ
ਬਲੌਕ ਕਰ ਗਈ।
ਬਲੌਕ ਕਰ ਗਈ।
ਉਹ ਕਹਿੰਦੀ ਤੂੰ ਚੱਲ ਮੈਂ ਕੌਣ?
ਕਿਹੜੇ ਬਾਈ ਦੀ? ਕਿਹੜੇ ਬਾਈ ਦੀ?
ਡਾਕਟਰ ਦੇ ਡਾਕਟਰ ਦੇ
ਤੇ ਮੇਰਾ ਬਾਈ ਨੇ ਗਾਣਾ ਲਿਖਿਆ ਸੀਗਾ।
ਸਾਡੇ ਡਾਕਟਰ ਬਾਈ ਦੀ।
ਇਹ ਸਾਡਾ ਡਾਕਟਰ ਬਾਈ ਸੁਲਤਾਨਪੁਰ
ਨਾ ਹੱਥ ਲਾ ਕੇ ਦੱਸ ਨਾ, ਇਦਾਂ ਨਹੀਂ ਪਤਾ ਚੱਲਦਾ।
ਡਾਕਟਰ ਬਾਈ ਦੀ, ਡਾਕਟਰ ਬਾਈ ਦੀ।
ਸੁਲਤਾਨਪੁਰ ਤੋਂ, ਸੰਗਰੂਰ ਜ਼ਿਲ੍ਹਾ ਬਾਈ ਦਾ, ਤੇ ਬਾਈ ਨੇ ਗਾਣਾ ਲਿਖਿਆ ਸੀ ਤੇ ਬਾਈ ਹੁਣ ਸੁਣਾਉਣ ਲੱਗਿਆ। ਸੁਣਾਓ ਜੀ।
ਚੱਲ ਬਾਈ, ਚੱਲ ਬਾਈ। ਹੋ ਆਏ ਸੱਤ ਵੈਣ ਲੱਗੇ ਧਰਤੀ ਨਾ ਪੈਰ ਨਹੀਂ ਹੈ, ਚੁਣਿਆ ਸਟੱਡੀ ਲਈ ਟੋਰਾਂਟੋ ਸ਼ਹਿਰ ਨਹੀਂ। ਫੱਕਰਾਂ ਦੀ ਗੱਲ ਰੱਖੀ ਯਾਦ ਕੁੜੀਏ, ਠੰਡ ਵਿੱਚ ਬੈਠੀ ਉੱਥੇ ਠਰਿਆ ਕਰੇਂਗੀ। ਫੀਸਾਂ ਭਰਨਾ ਨਹੀਂ ਹੋਈਆਂ ਜਦੋਂ ਬੇਲੀ ਬੈਠ ਕੇ ਯਾਰ Melbourne ਵਾਲਾ ਯਾਦ ਕਰਿਆ ਕਰੇਂਗੀ। ਫੀਸਾਂ ਭਰਨਾ ਨਹੀਂ ਹੋਈਆਂ ਜਦੋਂ ਬੇਲੀ ਬੈਠ ਕੇ ਯਾਰ Melbourne ਵਾਲਾ ਯਾਦ ਕਰਿਆ ਕਰੇਂਗੀ। ਹੋ ਕੰਮ ਖੁੱਲਿਆ ਤੇ ਪੇਰਟ ਚੱਕ ਮੈਂ, ਭਾਵੇਂ ਔਖੀ ਸਾਡੀ ਥੋੜੀ ਪੀਆਰ ਨੀ। ਰੱਖੇ ਸ਼ਬਰ ਰਕਾਨੇ ਉਹ ਵੀ ਮਿਲ ਜੂ, ਹਜੇ ਡੋਲਦੇ ਨੀ ਇੰਨਾ ਛੇਤੀ ਯਾਰ ਨੀ। ਜਦੋਂ ਆ ਗਈ ਹੈ ਰਕਾਨੇ ਪੀਆਰ ਨੀ, ਤੂੰ ਵੀ ਵਿੱਚੋਂ ਵਿੱਚ ਬੈਠੀ ਫਿਰ ਸੜਿਆ ਕਰੇਂਗੀ। ਫੀਸਾਂ ਭਰਨਾ ਨਹੀਂ ਹੋਈਆਂ, ਚੱਕੋ, ਫੀਸਾਂ ਭਰਨਾ ਨਹੀਂ ਹੋਈਆਂ ਜਦੋਂ ਬੇਲੀ ਬੈਠ ਕੇ ਯਾਰ Melbourne ਵਾਲਾ ਯਾਦ ਕਰਿਆ ਕਰੇਂਗੀ। ਫਿਰ ਕਹਿੰਦੀ ਨਾ ਮੇਰੇ, ਕਹਿੰਦੀ ਤਾਂ ਬੈਂਡ ਵੱਧ ਦੀ ਗਏ, ਕਹਿੰਦੀ ਮੈਂ ਤਾਂ ਹੀ Canada ਆਈ ਆਂ, ਕਹਿੰਦੀ ਤੇਰੇ ਸਾਢੇ ਪੰਜ ਦੀ, ਕਹਿੰਦੀ ਤੂੰ ਤਾਂ ਹੀ ਇੱਥੇ ਰਹਿ ਗਿਆ। ਅਸਲ 'ਚ ਬੈਂਡ ਮੇਰੀ ਵੀ ਸਹੀ ਸੀ ਬਈ, ਉਹ ਮੈਨੂੰ ਇਹਦੇ ਕਰਕੇ ਇੱਥੇ ਆਉਣਾ ਪੈ ਗਿਆ। ਹੋ ਇੱਕ ਬੈਂਡਾਂ ਵਾਲਾ ਵਹਿਮ ਜਾ ਵੀ ਕੱਢਦੀ, ਬੈਂਡ ਵੱਧ ਸੀ ਨੀ ਅੱਧਾ ਤੈਥੋਂ ਯਾਰ ਦਾ। ਉਹ ਤਾਂ Melbourne ਲੈ ਕੇ ਕੁੜੇ ਆ ਗਿਆ ਨੀ, ਪਿਆਰ ਸੀਗਾ ਅਮਣੇ ਜੇ ਯਾਰ ਦਾ। ਜਦੋਂ ਚੱਲ ਗਏ ਰਕਾਨੇ ਗੀਤ ਚਾਰ ਨੀ, ਤੂੰ ਵੀ ਇੰਸਟਾ ਦੇ ਉੱਤੇ ਫੋਲੋ ਕਰਿਆ ਕਰੇਂਗੀ। ਫੀਸਾਂ ਭਰਨਾ ਨਹੀਂ ਹੋਈਆਂ ਜਦੋਂ ਬੇਲੀ ਬੈਠ ਕੇ ਯਾਰ Melbourne ਵਾਲਾ ਯਾਦ ਕਰਿਆ ਕਰੇਂਗੀ।
ਬੇਲੀ ਬੈਠ ਕੇ ਨੀ ਯਾਰ Melbourne ਵਾਲਾ ਯਾਦ ਕਰਿਆ ਕਰੇਗੀ।
ਧੰਨਵਾਦ ਜੀ।